ਤੁਸੀਂ ਦੇਖ ਰਹੇ ਹੋ INDIA PUNJAB NEWS TV। ਥਾਣਾ ਤਿੱਬੜ ਦੀ ਪੁਲਿਸ ਨੇ ਲੜਕੀ ਲੜਕੇ ਨੂੰ 257 ਗ੍ਰਾਮ ਹੈਰੋਇਨ, 3500 ਰੁਪਏ ਡਰੱਗ ਮਨੀ, ਕੰਪਿਊਟਰ ਕੰਡੇ ਸਮੇਤ ਕੀਤਾ ਕਾਬੂ। ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਥਾਣਾ ਤਿੱਬੜ ਦੀ ਪੁਲਿਸ ਵੱਲੋਂ ਔਜਲਾ ਬਾਈਪਾਸ ਵਿਖੇ ਨਾਕਾ ਲਾਇਆ ਹੋਇਆ ਸੀ। ਨਾਕਾਬੰਦੀ ਦੌਰਾਨ ਐਕਟਿਵਾ ਸਵਾਰ ਲੀਆ ਪੁੱਤਰੀ ਸੁਰਿੰਦਰ ਮਸੀਹ ਅਤੇ ਅਜੇ ਸ਼ਰਮਾ ਪੁੱਤਰ ਰਮੇਸ਼ ਕੁਮਾਰ ਨੂੰ ਰੋਕਿਆ ਗਿਆ ਤਾਂ ਲੀਆ ਪੁੱਤਰੀ ਸੁਰਿੰਦਰ ਮਸੀਹ ਦੇ ਹੱਥ ਵਿੱਚ ਫੜੇ ਕਾਲੇ ਰੰਗ ਦੇ ਲਿਫਾਫੇ ਨੂੰ ਚੈੱਕ ਕੀਤਾ ਗਿਆ ਤਾਂ ਉਸ ਵਿੱਚੋਂ 257 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਤੇ ਜਦੋਂ ਅਜੇ ਸ਼ਰਮਾ ਦੀ ਤਲਾਸ਼ੀ ਲਈ ਗਈ ਤਾਂ ਉਸ ਦੀ ਜੇਬ ਵਿੱਚੋਂ ਇੱਕ ਕੰਪਿਊਟਰ ਕੰਡਾ ਅਤੇ ਇੱਕ ਮੋਬਾਈਲ ਫੋਨ ਅਤੇ 3500 ਰੁਪਏ ਡਰੱਗ ਮਨੀ ਬਰਾਮਦ ਕੀਤੀ ਗਈ। ਇਸ ਸਬੰਧੀ ਜਦੋਂ SHO ਤਿੱਬੜ ਅਮਿਤਪਾਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ
ਕੱਲ ਏਐਸਆਈ ਮਹਿੰਦਰਪਾਲ ਤੇ ਉਸਦੀ ਟੀਮ ਨੇ ਔਜਲਾ ਬਾਈਪਾਸ ਲਾਗੇ ਨਾਕਾ ਲਾਇਆ ਸੀਗਾ ਤੇ ਨਾਕੇ ਦੇ ਦੌਰਾਨ ਚੈਕਿੰਗ ਕਰਦੇ ਹੋਏ ਸਾਨੂੰ ਇੱਕ ਸਕੂਟੀ ਸ਼ੱਕੀ ਨਜ਼ਰ ਆਈ ਤੇ ਉਸ ਨੂੰ ਚੈਕਿੰਗ ਕੀਤਾ ਗਿਆ ਤੇ ਉਹਦੇ ਵਿੱਚੋਂ ਸਾਨੂੰ 257 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਤੇ ਜਿਹੜੀ ਸਕੂਟੀ ਚਲਾ ਰਹੀ ਸੀ ਉਹ ਇੱਕ ਕੁੜੀ ਸੀ ਜਿਸ ਦਾ ਨਾਮ ਲੀਆ ਪੁੱਤਰੀ ਸੁਰਿੰਦਰ ਮਸੀਹ, ਜਿਹੜੀ ਕਿ ਧਾਰੀਵਾਲ ਵਾਰਡ ਨੰਬਰ 2 ਦੀ ਰਹਿਣ ਵਾਲੀ ਹੈ ਤੇ ਫਿਲਹਾਲ ਲਿਬਰਟੀ ਸ਼ੋਰੂਮ ਗੁਰਦਾਸਪੁਰ ਰਹਿ ਰਹੀ ਹੈ। ਤੇ ਜਿਹੜਾ ਮੁੰਡਾ ਪਿੱਛੇ ਬੈਠਾ ਸੀ ਉਹ ਅਜੇ ਸ਼ਰਮਾ ਪੁੱਤਰ ਰਮੇਸ਼ ਕੁਮਾਰ, ਆਰਿਆਂ ਵਾਲੀ ਗਲੀ ਗੁਰਦਾਸਪੁਰ ਦਾ ਸੀਗਾ। ਤੇ ਇਹਨਾਂ ਦੇ ਕਬਜ਼ੇ ਵਿੱਚੋਂ ਸਾਨੂੰ 257 ਗ੍ਰਾਮ ਹੈਰੋਇਨ ਤੇ ਇੱਕ ਕੰਡਾ ਤੇ 3500 ਡਰੱਗ ਮਨੀ ਮਿਲੀ ਇਹਨਾਂ ਕੋਲ। ਇਹ ਡੈਫੀਨਿਟਲੀ ਪਹਿਲਾਂ ਵੀ ਵੇਚਦੇ ਸੀਗੇ, ਪਰ ਫਿਲਹਾਲ ਅਸੀਂ ਇਸ ਦਾ ਰਿਮਾਂਡ ਲੈ ਕੇ ਇਸ ਦੇ ਅੱਗੇ ਤੇ ਪਿੱਛੇ ਬੈਕਵਰਡ ਲਿੰਕਸ ਵੀ ਪਤਾ ਕਰ ਰਹੇ ਹਾਂ ਇਹ ਕਿੱਥੋਂ ਆਉਂਦੀ ਤੇ ਕਿਹਨੂੰ ਦੇਣ ਜਾ ਰਹੇ ਸੀਗੇ, ਤੇ ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਏਗੀ ਤੁਹਾਨੂੰ ਦੱਸਿਆ ਜਾਏਗਾ। ਵੈਰੀਫਾਈ ਕਰਾ ਰਹੇ ਹਾਂ ਫਿਲਹਾਲ ਥਾਣੇ ਤਿੱਬੜ ਦੇ ਵਿੱਚ ਜਾਂ ਸਿਟੀ ਦੇ ਵਿੱਚ ਅਜੇ ਕੁਝ ਨਹੀਂ ਹੈਗਾ। ਇਹਨਾਂ ਨੂੰ ਰਿਮਾਂਡ ਕਰਕੇ ਪੁਲਿਸ ਰਿਮਾਂਡ ਲਿੱਤਾ ਜਾ ਰਿਹਾ ਹੈ ਤੇ ਫਿਰ ਫਰਦਰ ਇਨਵੈਸਟੀਗੇਸ਼ਨ ਪੁੱਛਗਿੱਛ ਕੀਤੀ ਜਾਏਗੀ ਤੇ ਜੋ ਵੀ ਇਨਵੈਸਟੀਗੇਸ਼ਨ ਚ ਨਿਕਲੇਗਾ ਉਹ ਤੇ ਕਾਰਵਾਈ ਕੀਤੀ ਜਾਏਗੀ।